ਸਿਆਣੇ ਨੇ ਕਿਹਾ ਹੈ ਕਿ ਜਦੋਂ ਤੁਹਾਨੂੰ ਗੁੱਸਾ ਚੜਿਆ ਹੋਵੇ ਨਾ, ਉਦੋਂ ਇੱਕ ਗਲਾਸ ਪਾਣੀ ਪੀ ਲਓ, ਪਰ ਰੋਟੀ ਨਾ ਖਾਓ। ਜਦੋਂ ਗੁੱਸਾ ਚੜਿਆ ਹੁੰਦਾ, ਤੁਹਾਡੇ ਹਾਰਮੋਨਜ਼ ਨੈਗੇਟਿਵ ਥਾਟ ਜ਼ਿਆਦਾ ਔਰ ਤੁਹਾਡੇ ਡਾਈਜੈਸ਼ਨ ਦੇ ਵਿੱਚ ਉਸ ਟਾਈਮ ਐਸਿਡ ਬਣਿਆ ਹੁੰਦਾ। ਉਸ ਤੋਂ ਉਸ ਟਾਈਮ ਜਿਸ ਤਰ੍ਹਾਂ ਦਾ ਵੀ ਭੋਜਨ ਤੁਸੀਂ ਮਰਜ਼ੀ ਖਾ ਲਓ, ਉਹਨੇ ਤੁਹਾਡੇ ਭੋਜਨ ਨੇ ਗਲਣਾ ਨਹੀਂ, ਸੜਨਾ ਹੀ ਸੜਨਾ, ਉਹਨੇ ਰਸੌਲੀਆਂ ਬਣਾਉਣੀਆਂ ਹੀ ਬਣਾਉਣੀਆਂ।
ਮੈਂ ਇੱਕ ਚੀਜ਼ ਦਾ ਦਾਅਵਾ ਕਰਦਾ ਫਰੂਕੀ ਸਾਹਿਬ, ਜਿਹੜੀ ਇਹ ਚੀਜ਼ ਅੱਜ ਆਪਾਂ ਲੈ ਕੇ ਆਏ ਹਾਂ, ਅੱਜ ਤੱਕ ਕੋਈ vaid, ਕੋਈ ਡਾਕਟਰ ਔਰ ਕਿਸੇ ਨੇ ਵੀ ਨਹੀਂ ਤੁਹਾਨੂੰ ਦੱਸਿਆ ਹੋਣਾਗਾ।
ਇਹ ਹੈ ਕੀ ਚੀਜ਼ ਜੀ, ਫਿਰ ਸਾਨੂੰ ਇਹ ਵੀ ਸਮਝਾ ਦਿਓ।
ਫਰੂਕੀ ਸਾਹਿਬ, ਇਹੀ ਅੱਜ ਇੱਕ ਇਹੋ ਜਿਹੀ ਚੀਜ਼ ਵਾ ਜਿੰਨੇ ਤੁਹਾਡੇ ਨੁਸਖੇ 'ਚ ਨਹੀਂ, ਜਿੰਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਨ ਪਾਉਣੀ ਆ। ਜੇ ਕਿਸੇ ਨੂੰ ਕੈਂਸਰ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਵਾ, ਇਹ ਕੈਂਸਰ ਦੇ ਵਿੱਚ ਵੀ ਤੁਹਾਡਾ ਬਦਲਾਵ ਦੇਗੀ। ਲਾਈਪੋਮਾ ਗੱਠਾਂ ਨੇ, ਬ੍ਰੈਸਟ ਸਿਸਟ ਆ, ਯੂਟਰਨ ਫਾਈਬਰੋਇਡ ਵਾ, ਇਹ ਉਹਦੇ ਤੋਂ ਤੁਹਾਡਾ ਛੁਟਕਾਰਾ ਪਾਏਗੀ। ਔਰ ਹੋਰ ਬੜੀਆਂ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿੰਦੇ ਤੋਂ ਇਹ ਇਕੱਲਾ ਜਿਹੜੀ ਆਪਾਂ ਅੱਜ ਚੀਜ਼ ਲੈ ਕੇ ਆਏ ਆ, ਇਹ ਤੁਹਾਡਾ ਛੁਟਕਾਰਾ ਪਾਏਗੀ। ਔਰ ਜਿੰਦਾ ਡਾਈਜੈਸ਼ਨ ਖਰਾਬ ਆ, ਡਾਈਜੈਸ਼ਨ ਸਹੀ ਕਰੇਗਾ। ਜਿਹਨੂੰ ਤਵਚਾ ਦੀ ਸਮੱਸਿਆ, ਸਕਿਨ ਦੀ ਸਮੱਸਿਆ, ਸਕਿਨ ਸਹੀ ਕਰੇਗਾ। ਜਿੰਦੇ ਪੈਰਾਂ ਚੋਂ ਸੇਕ ਨਿਕਲਦਾ, ਹੱਥ ਪੈਰ ਸੌਂਦੇ, ਬਲੱਡ ਪ੍ਰੈਸ਼ਰ, ਸ਼ੂਗਰ, ਜਿੰਨੀਆਂ ਸਮੱਸਿਆਵਾਂ ਗਿਣਾ ਦੇਵਾਂ ਉਨੀਆਂ ਘੱਟ।
ਫਾਈਬਰੋਇਡ ਕਿਉਂ ਬਣ ਰਿਹਾ? ਯੂਟਰਸ ਫਾਈਬਰੋਇਡ ਕਿਉਂ ਬਣ ਰਿਹਾ? ਬਹੁਤ ਵੱਡਾ ਕਾਰਨ ਆ ਕਿ ਅੱਜ ਅਸੀਂ ਪੈਰਾਂ ਭਾਰ ਬੈਠਣਾ ਬੰਦ ਕਰਤਾ। ਮੈਂ ਆਹ ਚੀਜ਼ਾਂ ਦਿਖਾਉਣਾ ਜਿਹੜੀਆਂ ਸਾਡੀਆਂ ਇਹ ਪਿੰਜਣੀਆਂ, ਆਹ ਚੀਜ਼ ਧਿਆਨ ਨਾਲ, ਇਸ ਤਰ੍ਹਾਂ ਜਦੋਂ ਨਾਲ ਹੁੰਦੀਆਂ ਸੀ, ਇੱਥੋਂ ਪ੍ਰੈਸ਼ਰ ਪੈਂਦਾ ਸੀ ਤੇ ਸਾਡੇ ਪੈਲਵਿਕ ਏਰੀਏ 'ਚ ਬਲੱਡ ਦਾ ਪ੍ਰੈਸ਼ਰ ਵੱਧਦਾ ਸੀ। ਜਦੋਂ ਪੈਲਵਿਕ ਏਰੀਏ 'ਚ ਬਲੱਡ ਦਾ ਪ੍ਰੈਸ਼ਰ ਵੱਧਦਾ ਸੀ ਤਾਂ ਉਹ ਜਿੰਨੇ ਵੀ ਉਹ ਚੀਜ਼ਾਂ ਉੱਥੇ ਕੋਈ ਟੌਕਸਿਨ ਸੀ ਉਹਨੂੰ ਰਿਮੂਵ ਕਰ ਦਿੰਦਾ ਸੀ, ਤਾਂ ਬਲੱਡ ਪ੍ਰੋਪਰ ਫਲੋ ਹੁੰਦਾ ਸੀ ਤੇ ਆਪਣਾ ਯੂਟਰਸ ਦੇ ਵਿੱਚ ਕੋਈ ਐਕਸਟਰਾ ਚੀਜ਼ ਡਿਪੋਜ਼ਿਟ ਨਹੀਂ ਹੁੰਦੀ ਸੀ।
ਘੜੇ ਵਾਲੇ ਪਾਣੀ ਦਾ ਤੁਸੀਂ ਇੱਕ ਗਲਾਸ ਲੈ ਕੇ ਉਹਦੇ ਵਿੱਚ ਇੱਕ ਚਮਚ ਐਡ ਕਰ ਦੇਣਾ, ਇੱਕ ਚੁਟਕੀ। ਇਹ ਨੁਸਖਾ ਤੁਹਾਡਾ ਬਣ ਕੇ ਤਿਆਰ ਬਰ ਤਿਆਰ।
ਕੀ ਕਰੇਗਾ ਇੱਕ ਗਲਾਸ?
ਫਰੂਕੀ ਸਾਹਿਬ, ਇੱਕ ਗਲਾਸ ਤੁਹਾਡੀਆਂ ਗੱਠਾਂ ਖਤਮ ਕਰੇਗਾ, ਇੱਕ ਗਲਾਸ ਤੁਹਾਡਾ ਡਾਈਜੈਸ਼ਨ ਸਹੀ ਕਰੇਗਾ, ਇੱਕ ਗਲਾਸ ਸੁੱਤੇ ਹੱਥ ਪੈਰਾਂ ਨੂੰ ਉਠਾ ਦੇਗਾ, ਇੱਕ ਗਲਾਸ ਬ੍ਰੈਸਟ ਸਿਸਟ ਜਾਂ ਯੂਟਰਸ ਫਾਈਬਰੋਇਡ ਖਤਮ ਕਰਨ ਦੀ ਸ਼ਕਤੀ ਰੱਖਦਾ, ਔਰ ਇੱਕ ਗਲਾਸ ਵਧਿਆ ਬਲੱਡ ਪ੍ਰੈਸ਼ਰ, ਅਪ ਹੋਈ ਸ਼ੂਗਰ ਔਰ ਸੁੱਤੇ ਹੱਥ ਪੈਰ ਤੇ ਕੋਲੇਸਟ੍ਰੋਲ ਉਹਨੂੰ ਸਹੀ ਕਰੇਗਾ।
ਅੱਜ ਸਾਡੀਆਂ ਭੈਣਾਂ ਦੇ, ਸਾਡੇ ਵੀਰਾਂ ਦੇ ਉਹ ਮਸਲੇ ਅਸੀਂ ਹੱਲ ਕਰਨ ਵਾਲੇ ਹਾਂ, ਜਿਸ ਮਸਲਿਆਂ ਨੂੰ ਲੈ ਕੇ, ਜਿਸ ਪ੍ਰੋਬਲਮਸ ਨੂੰ ਲੈ ਕੇ ਸਾਡੀਆਂ ਭੈਣਾਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀਆਂ ਨੇ, ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਨੇ।
ਜਿੰਦੇ ਕੋਈ ਫਾਈਬਰੋਇਡ ਸਿਸਟ ਬਣ ਗਈ ਏ, ਇਹ ਕਦੀ ਦਿਮਾਗ 'ਚ ਇਹ ਨਾ ਲੈ ਕੇ ਆ ਜਾਇਆ ਕਰੋ ਕਿ ਰਸੌਲੀ ਬਣ ਗਈ ਹੁਣ ਕੈਂਸਰ ਬਣ ਜਾਏਗਾ। ਐਵੇਂ ਨਹੀਂ ਕੈਂਸਰ ਬਣਦਾ। ਕੈਂਸਰ ਬਣਨ ਦੇ ਵੀ ਕਈ ਕਾਰਨ ਹੁੰਦੇ ਆ, ਘਬਰਾਉਣ ਦੀ ਲੋੜ ਨਹੀਂ। ਨਾਗੀ ਇਲੈਕਟ੍ਰੋਪੈਥੀ ਸੈਂਟਰ ਤੁਹਾਡੇ ਵਾਸਤੇ ਸੇਵਾ 'ਚ ਚੌਵੀ ਘੰਟੇ ਹਾਜ਼ਰ ਆ, ਜਦੋਂ ਮਰਜ਼ੀ ਸਾਡੇ ਕੋਲ ਆ ਜਾਓ, ਇਹ ਚੀਜ਼ਾਂ ਨੂੰ ਆਪਾਂ ਠੀਕ ਕਰਕੇ ਤੋਰਾਂਗੇ।
ਅੱਜ ਸਾਡੀਆਂ ਭੈਣਾਂ ਦੇ, ਸਾਡੇ ਵੀਰਾਂ ਦੇ ਉਹ ਮਸਲੇ ਅਸੀਂ ਹੱਲ ਕਰਨ ਵਾਲੇ ਹਾਂ, ਜਿਸ ਮਸਲਿਆਂ ਨੂੰ ਲੈ ਕੇ, ਜਿਸ ਪ੍ਰੋਬਲਮਸ ਨੂੰ ਲੈ ਕੇ ਸਾਡੀਆਂ ਭੈਣਾਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀਆਂ ਨੇ, ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਨੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੇ ਡਾਕਟਰ ਕਰਨ ਕਟਾਰੀਆ, ਜਿਹੜੀਆਂ ਅੱਜ ਸਾਡੇ ਭੈਣਾਂ ਦੀਆਂ ਪ੍ਰੋਬਲਮਾਂ, ਜਿਸ ਕਰਕੇ ਅੱਜ ਸਾਡੀਆਂ ਭੈਣਾਂ ਇੰਨੀ ਜ਼ਿਆਦਾ ਦਿੱਕਤਾਂ ਦੇ ਵਿੱਚ ਨੇ ਕਿ ਉਹ ਕੰਨਾਂ ਨੂੰ ਹੱਥ ਲਗਾ ਰਹੀਆਂ ਨੇ, ਇੰਨੀਆਂ ਜ਼ਿਆਦਾ ਸਟ੍ਰੈਸ ਦੇ ਵਿੱਚ ਨੇ ਕਿ ਉਹ ਰੱਬ ਰੱਬ ਕਰਕੇ ਆਪਣਾ ਟਾਈਮ ਜਿਹੜਾ ਟਪਾ ਰਹੀਆਂ ਨੇ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ। ਪਹਿਲੇ ਤੁਹਾਨੂੰ ਜਿਹੜਾ ਅੱਜ ਵਿਸ਼ਾ ਛੇੜਿਆ ਹੈ, ਇਸ ਵਾਸਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
ਬਿਲਕੁਲ ਜੀ ਬਿਲਕੁਲ, ਅੱਜ ਬਹੁਤ ਜ਼ਰੂਰਤ ਸੀ ਇਸ ਵਿਸ਼ੇ ਦੀ। ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ haqeeqat TV Punjabi ਦਾ, ਜਿਨਨੇ ਇੱਕ ਵਾਰ ਫਿਰ ਸਾਡੇ ਦਰਸ਼ਕਾਂ ਨੇ ਸਾਨੂੰ ਰੂਬਰੂ ਕੀਤਾ। ਔਰ ਜਿਹੜਾ ਵਿਸ਼ਾ ਫਾਰੂਕੀ ਸਾਹਿਬ ਅੱਜ ਲੈ ਕੇ ਆਏ ਆਪਾਂ, ਅਸੀਂ ਜਿਸ ਤਰ੍ਹਾਂ ਲਗਾਤਾਰ ਇੱਥੇ ਹਰ ਰੋਜ਼ ਪੇਸ਼ੈਂਟ ਦੀ ਡੀਲਿੰਗ ਹੋ ਰਹੀ ਹੈ, ਸਾਡੇ ਨਾਲ ਟਾਕ ਹੋ ਰਹੀ ਹੈ, ਗੱਲਬਾਤ ਹੋ ਰਹੀ ਹੈ, ਉਹਦੇ 'ਚ ਸਭ ਤੋਂ ਜ਼ਿਆਦਾ ਜਿਹੜੀ ਸਮੱਸਿਆ ਆ ਰਹੀਆਂ ਸੀ ਉਹਦੇ ਵਿੱਚ ਅਸੀਂ ਨੋਟ ਕੀਤਾ ਕਿ ਅੱਜ ਇਸ ਚੀਜ਼ ਬਾਰੇ ਅਸੀਂ ਜ਼ਰੂਰ ਆਪਣੇ ਪਿਆਰ ਆਪਣੇ ਸਰੋਤਿਆਂ ਦੇ ਰੂਬਰੂ ਹੋਈਏ।
ਠੀਕ ਹੈ,
ਹਾਂਜੀ, ਕਿਉਂਕਿ ਇਹ ਜਿਹੜਾ ਵਿਸ਼ਾ ਸੀ ਕਿ ਇਹ ਵਿਸ਼ਾ ਸੀ ਕਿ ਬੱਚੇਦਾਨੀ ਚ ਰਸੌਲੀਆਂ ਦਾ ਬਣ ਜਾਣਾ। ਅੱਜ ਦੇਖੋ, ਵੈਸੇ ਤਾਂ ਫਾਰੂਕੀ ਸਾਹਿਬ ਜੇ ਮੈਂ ਗੱਲ ਕਰਾਂ, ਚਾਲੀ ਸਾਲ ਤੋਂ ਉਮਰ ਜਦੋਂ ਸਾਡੀ ਉੱਪਰ ਜਾਂਦੀ ਹੁੰਦੀ ਹੈ ਨਾ, ਉਦੋਂ ਇਹ ਸਾਡੇ ਪਹਿਲਾਂ ਰਸੌਲੀਆਂ ਇਹ ਸਿਸਟ ਇਹ ਬਣਦੀਆਂ ਸੀ, ਠੀਕ ਹੁੰਦੀਆਂ ਸੀ।
ਠੀਕ
ਜਦੋਂ ਸਾਡੀ ਉਮਰ ਚਾਲੀ ਸਾਲ ਤੋਂ ਉੱਪਰ ਜਾਂਦੀ ਨਾ, ਫੀਮੇਲ ਦੀ ਜਾਂਦੀ ਆ, ਉਦੋਂ ਨੇ ਬੱਚੇਦਾਨੀ ਚ ਰਸੌਲੀਆਂ ਬਣਦੀਆਂ ਸੀ ਤਾਂ ਆਟੋਮੈਟਿਕ ਠੀਕ ਹੋ ਜਾਂਦੀਆਂ ਸੀ ਉਹ। ਪਰ ਠੀਕ ਹੋਣ ਦਾ ਇੱਕ ਕਾਰਨ ਸੀ, ਕਿਉਂਕਿ ਉਹ ਪੰਜ ਤੱਤ ਨਾਲ ਜੁੜੀ ਹੋਈ ਸੀ, ਜਿਵੇਂ ਹਵਾ, ਪਾਣੀ, ਅਗਨੀ, ਆਕਾਸ਼ ਤੇ ਪ੍ਰਿਥਵੀ। ਅੱਜ ਅਸੀਂ ਪੰਜ ਤੱਤ ਤੋਂ ਟੁੱਟ ਚੁੱਕੇ ਹਾਂ, ਠੀਕ ਆ। ਅੱਜ ਉਮਰ ਦਾ ਤਾਂ ਕੋਈ ਲਿਹਾਜ਼ਾ ਰਹਿ ਨਹੀਂ ਗਿਆ।
ਠੀਕ ਹੈ।
ਅੱਜ ਇੱਕ ਦਸ ਤੋਂ ਗਿਆਰਾਂ ਸਾਲ ਦੀ ਬੱਚੀ ਦੇ ਵੀ ਫਾਈਬਰੇਟ ਬਣ ਰਿਹਾ ਜੀ।
ਕਾਰਨ ਜੀ?
ਕਾਰਨ ਇਹਦੇ ਬਹੁਤ ਜ਼ਿਆਦਾ, ਪਰ ਮੈਂ ਕੁਝ ਕਾਰਨ ਸਾਂਝੇ ਕਰੂੰਗਾ। ਅੱਜ ਦੇਖੋ, ਕੱਲੀ ਗੱਲ ਆਪਾਂ ਫੀਮੇਲ ਦੀ ਨਹੀਂ ਕਰਾਂਗੇ, ਅੱਜ ਮੇਲ ਦੀ ਵੀ ਗੱਲ ਕਰਾਂਗੇ, ਕਿਉਂਕਿ ਮੇਲ ਦੇ ਵਿੱਚ ਵੀ ਲਾਈਪੋਮਾ ਦੀਆਂ ਗੰਢਾਂ ਗੰਢਾਂ ਮਤਲਬ ਕਿ ਬਣ ਰਹੀਆਂ ਸਰੀਰ ਦੇ ਵਿੱਚ।
ਠੀਕ ਹੈ।
ਇਹ ਸਭ ਤੋਂ ਵੱਡਾ ਗੰਢਾ ਬਣਨ ਦਾ ਕਾਰਨ ਜਾਂ ਮੇਲ ਜਾਂ ਫੀਮੇਲ, ਉਹਦੀ ਸਭ ਤੋਂ ਵੱਡਾ ਕਾਰਨ ਆ ਫਾਰੂਕੀ ਸਾਹਿਬ ਸਾਡਾ ਗੁੱਸਾ।
ਗੁੱਸਾ,
ਹਾਂ, ਗੁੱਸਾ। ਸਿਆਣੇ ਨੇ ਕਿਹਾ ਹੈ ਕਿ ਜਦੋਂ ਤੁਹਾਨੂੰ ਗੁੱਸਾ ਚੜਿਆ ਹੋਵੇ ਨਾ, ਉਦੋਂ ਇੱਕ ਗਲਾਸ ਪਾਣੀ ਪੀ ਲਓ, ਪਰ ਰੋਟੀ ਨਾ ਖਾਓ, ਕਿਉਂਕਿ ਜਦੋਂ ਗੁੱਸਾ ਚੜਿਆ ਹੁੰਦਾ ਤੁਹਾਡੇ ਹਾਰਮੋਨਜ਼ ਨੈਗੇਟਿਵ ਥਾਟ ਜ਼ਿਆਦਾ ਔਰ ਤੁਹਾਡੇ ਡਾਈਜੈਸ਼ਨ ਦੇ ਵਿੱਚ ਉਸ ਟਾਈਮ ਬਹੁਤ ਜ਼ਿਆਦਾ ਮਤਲਬ ਕਿ ਡਿਸਟਰਬ ਹੋਇਆ ਹੁੰਦਾ, ਐਸਿਡ ਬਣਿਆ ਹੁੰਦਾ।
ਠੀਕ ਹੈ। ਐਸਿਡ ਬਣਿਆ।
ਉਸ ਤੋਂ ਉਸ ਟਾਈਮ ਜਿਸ ਤਰ੍ਹਾਂ ਦਾ ਵੀ ਭੋਜਨ ਤੁਸੀਂ ਮਰਜ਼ੀ ਖਾ ਲਓ, ਉਹਨੇ ਤੁਹਾਡੇ ਭੋਜਨ ਨੇ ਗਲਣਾ ਨਹੀਂ, ਸੜਨਾ ਹੀ ਸੜਨਾ। ਤੇ ਸੜਿਆ ਹੋਇਆ ਭੋਜਨ, ਸੜੀ ਹੋਈ ਚੀਜ਼ ਕਦੇ ਵੀ ਤੁਹਾਨੂੰ ਸਹੀ ਤਰੀਕੇ ਨਾਲ ਡਿਸੀਜਨ ਲੈਣ ਦੀ ਸ਼ਮਤਾ ਨਹੀਂ ਰੱਖੇਗੀ, ਉਹਨੇ ਕੋਈ ਨਾ ਕੋਈ ਪ੍ਰੋਬਲਮ ਬਣਾਉਣੀ ਹੀ ਬਣਾਉਣੀ ਆ, ਉਹਨੇ ਰਸੌਲੀਆਂ ਬਣਾਉਣੀਆਂ ਹੀ ਬਣਾਉਣੀਆਂ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਸਾਫ਼-ਸਾਫ਼ ਵੀ ਜਿਹੜੇ ਸਾਡੀ ਭੈਣ ਜਾਂ ਜਿਹੜੇ ਸਾਡੇ ਵੀਰ ਗੁੱਸੇ ਦੇ ਵਿੱਚ ਭੋਜਨ ਕਰਦੇ ਨੇ ਜਾਂ ਗੁੱਸੇ ਦੇ ਵਿੱਚ ਕੁਝ ਵੀ ਖਾਂਦੇ ਨੇ ਪਾਣੀ ਤੋਂ ਇਲਾਵਾ ਜਾਂ ਪੀਂਦੇ ਨੇ, ਤਾਂ ਉਹਨਾਂ ਕਰਕੇ ਵੀ ਜਿਹੜਾ ਮਾਮਲਾ ਰਸੌਲੀਆਂ ਵਾਲੇ ਪਾਸੇ ਨੂੰ ਵੱਧ ਸਕਦਾ ਹੈ।
ਹਾਂ, ਮਤਲਬ ਗੁੱਸੇ ਦੇ ਵਿੱਚ ਤੁਸੀਂ ਲਿਕੁਇਡ ਚੀਜ਼ ਦਾ ਸੇਵਨ ਕਰ ਸਕਦੇ ਹੋ, ਕੋਈ ਜੂਸ ਪੀ ਸਕਦੇ ਹੋ। ਸਭ ਤੋਂ ਸੌਖਾ ਤਰੀਕਾ ਹੈ ਪਾਣੀ ਪੀਓ।
ਠੀਕ ਹੈ।
ਪਾਣੀ ਨਾਲ ਤੁਹਾਡਾ ਬ੍ਰੇਨ ਸ਼ਾਂਤ ਹੋ ਜਾਏਗਾ।
ਜੀ ਜੀ
ਇਸੇ ਲਈ ਖਾਣਾ ਆਪਾਂ ਉਸ ਟਾਈਮ ਤੇ ਨਹੀਂ ਖਾਣਾ।
ਜੀ ਜੀ ਅਸੀਂ ਕਾਰਨ ਸਮਝਾਂਗੇ ਤੁਹਾਡੇ ਕੋਲ, ਇਹਦੇ ਕਾਰਨ ਕੀ ਨੇ। ਸਾਡੇ ਨਾਲ ਡਾਕਟਰ ਕਰਨ ਕਟਾਰੀਆ ਸਾਹਿਬ ਵੀ ਨੇ। ਕਟਾਰੀਆ ਸਾਹਿਬ, ਇੱਕ ਵਾਰ ਫੇਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ haqeeqat TV punjabi ਦਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ।
ਅੱਛਾ ਕਰਨ ਸਾਹਿਬ, ਇਹ ਤੁਸੀਂ ਕਿਹੜੀਆਂ ਚੀਜ਼ਾਂ ਰੱਖੀਆਂ ਨੇ? ਇੱਕ ਇਹ ਮਤਲਬ ਡਾਰਕ ਗ੍ਰੀਨ ਹੈਗਾ, ਇੱਕ ਇਹ ਨਮਕ ਸਟਾਈਲ 'ਚ ਤੁਸੀਂ ਕੁਝ ਰੱਖਿਆ ਹੈ ਤੇ ਇੱਕ ਹਲਕਾ ਜਿਹਾ ਰੈਡਿਸ਼ ਹੈਗਾ। ਇਹ ਕੀ ਇਹ ਚੀਜ਼ਾਂ ਹੈਗੀਆਂ ਨੇ, ਕੀ ਹੱਲ ਕਰਨਗੀਆਂ? ਜਿਸ ਤਰੀਕੇ ਨਾਲ ਗੰਢਾਂ ਦੀ ਗੱਲ ਕੀਤੀ ਹੈ, ਲਾਈਪੋਮੇ ਦੀ ਗੱਲ ਕੀਤੀ ਹੈ ਡਾਕਟਰ ਸਾਹਿਬ ਨੇ।
ਬਿਲਕੁਲ ਜੀ ਬਿਲਕੁਲ। ਦੇਖੋ, ਜਿਵੇਂ ਨਾਗੀ ਸਾਹਿਬ ਨੇ ਦੱਸਿਆ ਕਿ ਗੰਢਾਂ ਇੱਕ ਤਾਂ ਯੂਟਰਸ ਫਾਈਬਰੇਟ ਬਣਦੀ ਆ ਔਰ ਨਾਲ ਹੀ ਲੇਡੀਜ਼ ਦੇ ਵਿੱਚ ਅੱਜ ਬੜੇ ਕੇਸ ਸਾਨੂੰ ਦੇਖਣ ਨੂੰ ਮਿਲ ਰਹੇ ਆ ਬ੍ਰੈਸਟ ਸਿਸਟ ਦੇ, ਵੀ ਬ੍ਰੈਸਟ ਦੇ ਵਿੱਚ ਗੰਢ ਬਣ ਜਾਂਦੀ ਆ।
ਠੀਕ ਹੈ,
ਹੁਣ ਉਹਦਾ ਵੀ ਕਾਰਨ ਸੇਮ ਆ। ਜਦੋਂ ਤੁਹਾਡੇ, ਹੁਣ ਮੈਂ ਤੁਹਾਨੂੰ ਦੱਸਦਾ ਵਾਂ ਯੂਟਰਸ ਫਾਈਬਰੇਟ ਦੇ ਵਿੱਚ ਔਰ ਬ੍ਰੈਸਟ ਸਿਸਟ ਦੇ ਵਿੱਚ ਗੰਢਾਂ ਬਣਨ ਦਾ ਕਾਰਨ, ਜਦੋਂ ਉਸ ਏਰੀਏ ਦੇ ਵਿੱਚ ਤੁਹਾਡੇ ਸੈੱਲ ਡੈਮੇਜ ਹੋ ਜਾਣਗੇ, ਟਿਸ਼ੂ ਡੈੱਡ ਹੋ ਜਾਣਗੇ, ਤਾਂ ਉਸ ਤੋਂ ਬਾਅਦ ਉਸ ਏਰੀਏ ਦੇ ਔਰਗਨਸ ਡਿਸਟਰਬ ਹੋਣਗੇ। ਕਿਉਂਕਿ ਦੇਖੋ, ਸੈੱਲ, ਟਿਸ਼ੂ, ਔਰਗਨ, ਸਿਸਟਮ ਤੇ ਬੋਡੀ, ਜਦੋਂ ਇਹ ਦੋ ਚੀਜ਼ਾਂ ਡਿਸਟਰਬ ਹੋਣਗੀਆਂ ਤਾਂ ਔਰਗਨਸ ਖਰਾਬ ਹੋਣਗੇ ਹੀ ਹੋਣਗੇ। ਔਰ ਜਦੋਂ ਔਰਗਨਸ ਖਰਾਬ ਹੋਣਗੇ ਤਾਂ ਸਰੀਰ ਦੇ ਹਾਰਮੋਨਸ ਵਿਗੜਨਗੇ, ਔਰ ਜਦੋਂ ਸਰੀਰ ਦੇ ਹਾਰਮੋਨਸ ਵਿਗੜਨਗੇ ਤਾਂ ਸਰੀਰ ਦਾ ਸੁਭਾਅ ਵਿਗੜੂਗਾ, ਤੇ ਜਦੋਂ ਸੁਭਾਅ ਵਿਗੜ ਗਿਆ ਫਿਰ ਖਾਣ ਪੀਣ ਵਿਗੜੇਗਾ, ਤੇ ਜਦੋਂ ਖਾਣ ਪੀਣ ਵਿਗੜ ਗਈ ਫਿਰ ਸਿਹਤ ਵਿਗੜ ਜੇਗੀ। ਹੁਣ ਅੱਜ ਇਹ ਤਾਂ ਹੋ ਗਈ ਜਿਹੜੀ ਯੂਟਰਸ ਫਾਈਬਰੇਟ ਤੇ ਬ੍ਰੈਸਟ ਸਿਸਟ ਦਾ। ਹੁਣ ਅੱਜ ਸਾਡੇ ਵੀਰ ਭਰਾਵਾਂ ਦੇ ਲਾਈਪੋਮਾ ਦੀਆਂ ਗੰਢਾਂ ਹੋ ਰਹੀਆਂ ਨੇ, ਜਿਹੜੀਆਂ ਕਿ ਅਲੱਗ-ਅਲੱਗ ਜਗ੍ਹਾ ਤੇ ਹੋ ਜਾਂਦੀਆਂ ਨੇ, ਜਿਵੇਂ ਕਿ ਕਈਆਂ ਦੇ ਬਾਹਾਂ ਤੇ ਹੋ ਜਾਂਦੀਆਂ ਨੇ, ਕਈਆਂ ਦੇ ਇਸ ਏਰੀਏ 'ਚ, ਕਈਆਂ ਦੇ ਇੱਥੇ, ਕਈਆਂ ਦੇ ਇੱਥੇ, ਕਈਆਂ ਦੇ ਪੱਟਾਂ ਤੇ, ਕਈਆਂ ਦੇ ਲੱਤਾਂ ਤੇ, ਮਤਲਬ ਅਲੱਗ-ਅਲੱਗ ਜਗ੍ਹਾ ਤੇ ਮਲਟੀਪਲ। ਪਰ ਇਹ ਸਟਾਰਟਿੰਗ ਇੱਕ ਤੋਂ ਹੀ ਹੁੰਦੀ ਫਰੂਕੀ ਸਾਹਿਬ, ਇਹ ਮਲਟੀਪਲ ਬਣ ਜਾਂਦੀਆਂ ਨੇ। ਹੁਣ ਇਹਦਾ ਕੀ ਕਾਰਨ ਆ? ਜਿਹੜੇ ਤਾਂ ਵੀਰ ਜਿਮ ਲਾ ਰਹੇ ਨੇ, ਉਹ ਕਿਤੇ ਨਾ ਕਿਤੇ ਉਸ ਪ੍ਰੋਟੀਨ ਦਾ ਸੇਵਨ ਕਰਦੇ ਨੇ ਜਿਮ ਵਾਲੇ ਦਾ, ਜਿਹਦੇ ਕਰਕੇ ਐਕਸਟਰਾ ਪ੍ਰੋਟੀਨ, ਐਕਸਟਰਾ ਚਰਬੀ ਸਰੀਰ ਦੇ ਵਿੱਚੋਂ ਬਾਹਰ ਆਉਣ ਲੱਗ ਜਾਂਦੀ ਆ। ਇਹ ਬਣਦਾ ਕਾਰਨ ਹੁੰਦਾ। ਹੁਣ ਦੂਜੇ ਨੰਬਰ ਤੇ ਆ ਗਿਆ ਕਾਰਨ, ਜਦੋਂ ਤੁਸੀਂ ਜ਼ਿਆਦਾ ਪ੍ਰੋਟੀਨ ਵਾਲੀਆਂ ਚੀਜ਼ਾਂ ਖਾਂਦੇ ਹੋ ਔਰ ਗਲਤ ਸਮੇਂ ਤੇ ਖਾਂਦੇ ਹੋ। ਪ੍ਰੋਟੀਨ ਖਾਣਾ ਮਾੜੀ ਚੀਜ਼ ਨਹੀਂ ਗੀ, ਪਰ ਉਹਦਾ ਸਮਾਂ ਗਲਤ ਹੋਣਾ, ਸਮਾਂ ਸਾਰਣੀ ਗਲਤ ਹੋਣਾ, ਉਹ ਤੁਹਾਨੂੰ ਉਸ ਚੀਜ਼ ਲਈ ਨੈਗੇਟਿਵ ਕਰਦੀ ਹੈ। ਜਦੋਂ ਤੁਸੀਂ ਗਲਤ ਸਮੇਂ ਤੇ ਖਾਓਗੇ ਤਾਂ ਫਿਰ ਉਹ ਜਿਹੜੀ ਐਕਸਟਰਾ ਚਰਬੀ ਦੀ ਗਰੋਥ ਆ, ਉਹ ਤੁਹਾਨੂੰ ਦਿਖਣ ਲੱਗ ਜਾਂਦੀ ਆ, ਔਰ ਜਦੋਂ ਉਹ ਦਿਖਦੀ ਆ ਫਿਰ ਉਹ ਆਪਣੇ ਸਰੀਰ ਦੇ ਵਿੱਚ ਭੈੜਾਪਨ ਬਣਾ ਦਿੰਦੀ ਆ। ਅੱਜ ਉਸੇ ਚੀਜ਼ਾਂ ਨੂੰ ਕਵਰ ਕਰਨ ਲਈ ਯੂਟਰਸ ਫਾਈਬਰੇਟ ਨੂੰ, ਬ੍ਰੈਸਟ ਸਿਸਟ ਨੂੰ ਔਰ ਲਾਈਪੋਮਾ ਦੀਆਂ ਗੱਠਾਂ ਨੂੰ ਸਹੀ ਕਰਨ ਦੇ ਲਈ ਆਪਾਂ ਇੱਕ ਬੜਾ ਹੀ ਸ਼ਾਨਦਾਰ ਤੇ ਘਰੇਲੂ, ਔਰ ਮੈਂ ਇੱਕ ਚੀਜ਼ ਦਾ ਦਾਅਵਾ ਕਰਦਾ ਫਰੂਕੀ ਸਾਹਿਬ, ਜਿਹੜੀ ਇਹ ਚੀਜ਼ ਅੱਜ ਆਪਾਂ ਲੈ ਕੇ ਆਏ ਆ, ਇਹ ਚੀਜ਼ ਤੁਹਾਨੂੰ ਸਿਰਫ ਮੌਤ ਦੇ ਸਕਦੀ ਆ। ਮਤਲਬ ਜਦੋਂ ਤੁਹਾਨੂੰ ਮੌਤ ਆਏਗੀ, ਇਹ ਮੌਤ ਤੋਂ ਨਹੀਂ ਬਚਾ ਸਕਦੀ। ਬਾਕੀ ਇਹਦੇ ਵਿੱਚ ਐਡੀ ਕੈਪੇਬਿਲਿਟੀ ਆ, ਇੰਨੀ ਤਾਕਤ ਆ ਕਿ ਇਹ ਦੋ ਸੌ ਤੋਂ ਲੈ ਕੇ ਤਿੰਨ ਸੌ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਤੁਹਾਡਾ ਛੁਟਕਾਰਾ ਦੇ ਸਕਦੀ, ਜਿੰਦੇ 'ਚ ਸਭ ਤੋਂ ਪਹਿਲਾਂ ਜੇ ਕਿਸੇ ਨੂੰ ਕੈਂਸਰ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਵਾ, ਇਹ ਕੈਂਸਰ ਦੇ ਵਿੱਚ ਵੀ ਤੁਹਾਡਾ ਬਦਲਾਵ ਦੇਗੀ। ਲਾਈਪੋਮਾ ਗੱਠਾਂ ਨੇ, ਬ੍ਰੈਸਟ ਸਿਸਟ ਆ, ਯੂਟਰਨ ਫਾਈਬਰੋਇਡ ਵਾ, ਇਹ ਉਹਦੇ ਤੋਂ ਤੁਹਾਡਾ ਛੁਟਕਾਰਾ ਪਾਏਗੀ। ਔਰ ਹੋਰ ਬੜੀਆਂ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿੰਦੇ ਤੋਂ ਇਹ ਇਕੱਲਾ ਜਿਹੜੀ ਆਪਾਂ ਅੱਜ ਚੀਜ਼ ਲੈ ਕੇ ਆਏ ਆ, ਇਹ ਤੁਹਾਡਾ ਛੁਟਕਾਰਾ ਪਾਏਗੀ। ਔਰ ਮੈਂ ਹਰ ਵਾਰ ਦੀ ਤਰ੍ਹਾਂ ਕਹਿਣਾ ਵਾ, ਜਿਹੜੀ ਚੀਜ਼ ਟੇਬਲ ਤੇ ਪਈ ਆ, ਇਹ ਸਿਰਫ ਕੁਦਰਤੀ ਆ, ਆਰਗੈਨਿਕ ਔਰ ਆਰਟੀਫਿਸ਼ੀਅਲ ਨਹੀਂ ਹੈਗੀ।
ਅੱਛਾ, ਇਹ ਹੈ ਕੀ ਚੀਜ਼ ਜੀ, ਫਿਰ ਸਾਨੂੰ ਇਹ ਵੀ ਸਮਝਾ ਦਿਓ।
ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਜਿਹੜੀ ਇਹ ਚੀਜ਼ ਪਈ ਆ, ਇਹ ਆ ਮਿੱਠਾ ਸੋਡਾ।
ਤੇ ਆਹ ਜੀ?
ਫਰੂਕੀ ਸਾਹਿਬ, ਇਹੀ ਅੱਜ ਇੱਕ ਇਹੋ ਜਿਹੀ ਚੀਜ਼ ਵਾ ਜਿੰਨੇ ਤੁਹਾਡੇ ਨੁਸਖੇ 'ਚ ਨਹੀਂ, ਜਿੰਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਨ ਪਾਉਣੀ ਆ। ਜਿਹੜੀ ਜ਼ਿੰਦਗੀ ਤੋਂ ਤੁਸੀਂ ਨਿਰਾਸ਼ ਹੋ ਚੁੱਕੇ ਹੋ, ਅੱਜ ਸੁਸਾਈਡ ਥੋਟ ਆ ਰਹੇ ਨੇ ਦਿਮਾਗ 'ਚ ਕਿ ਮੇਰੇ ਤਾਂ ਬੱਚੇ ਦਾ ਨਹੀਂ ਰਸੋਲੀਆਂ ਬਣ ਗਈਆਂ, ਮੈਂ ਤਾਂ ਗਈ। ਅੱਜ ਇੰਨੇ ਤੁਹਾਡੇ ਉਹ ਥੋਟ, ਤੁਹਾਡੇ ਹਾਰਮੋਨਸ, ਤੁਹਾਡੇ ਮੂਡ ਨੂੰ ਸਹੀ ਕਰਨਾ।
ਕੀ ਬਾਤ ਹੈ। ਜੀ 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 ਅੱਛਾ, ਕਾਰਨ ਕੀ ਬਣਦਾ ਹੈ? ਨਾਗੀ ਸਾਹਿਬ, ਤੁਸੀਂ ਆਪਣੀ ਬਹੁਤ ਸੈਂਕੜੇ ਮਰੀਜ਼ਾਂ ਦਾ ਤੁਸੀਂ ਟ੍ਰੀਟਮੈਂਟ, ਇਲਾਜ ਕਰ ਚੁੱਕੇ ਹੋ। ਕਾਰਨ ਕੀ ਬਣਦਾ ਹੈ ਫਾਈਬਰੋਇਡਸ ਦਾ, ਜਿਹੜਾ ਯੂਟਰਸ ਦੇ ਵਿੱਚ ਹੋ ਜਾਂਦੀਆਂ ਨੇ, ਓਵਰੀ ਦੇ ਵਿੱਚ ਹੋ ਜਾਂਦੀ ਹੈ, ਅਮ, ਸਾਡੇ ਭਰਾਵਾਂ ਦੇ ਪੇਟ ਦੇ ਉੱਤੇ ਹੋ ਗਈ, ਛਾਤੀ ਦੇ ਉੱਤੇ ਹੋ ਗਈ, ਬਾਹਾਂ 'ਚ ਹੋ ਗਈ? ਕਾਰਨ, ਮੇਨ ਕਾਰਨ ਤੁਹਾਡੇ ਸਮਝ 'ਚ ਕੀ ਆਇਆ?
ਫਰੂਕੀ ਸਾਹਿਬ, ਸਭ ਤੋਂ ਵੱਡਾ ਕਾਰਨ ਪਤਾ ਕੀ ਅੱਜ? ਕਿ ਸਾਡਾ ਬਲੱਡ ਹੀ ਸਾਡੀ ਦਵਾਈ ਹੈ ਤੇ ਸਾਡਾ ਬਲੱਡ ਹੀ ਸਾਡਾ ਰੋਗ ਆ।
ਠੀਕ ਹੈ।
ਉਹ ਕਿੱਦਾਂ? ਜਦੋਂ ਜਿਸ ਏਰੀਏ 'ਚ ਸਾਡਾ ਬਲੱਡ ਜਾਣਾ ਘਟੇਗਾ, ਉਸ ਏਰੀਏ 'ਚ ਸਮੱਸਿਆ ਹੋਏਗੀ। ਅੱਜ ਫਾਈਬਰੋਇਡ ਕਿਉਂ ਬਣ ਰਿਹਾ, ਯੂਟਰਸ ਫਾਈਬਰੋਇਡ ਕਿਉਂ ਬਣ ਰਿਹਾ, ਅੱਜ ਆਪਾਂ ਉਹਦੇ ਉੱਤੇ ਗੱਲ ਕਰਨ ਲੱਗੇ ਆ। ਦੇਖੋ, ਸਭ ਤੋਂ ਵੱਡਾ ਕਾਰਨ, ਮੈਂ ਕੁਝ ਚੀਜ਼ਾਂ ਦੱਸਿਆ, ਗੁੱਸਾ ਆਉਣਾ ਤਾਂ ਉਹਦਾ ਦੱਸਿਆ ਦੱਸਿਆ ਡਾਕਟਰ ਸਾਹਿਬ ਨੇ ਦੱਸਿਆ। ਇੱਕ ਹੋਰ ਬਹੁਤ ਵੱਡਾ ਕਾਰਨ ਆ ਕਿ ਅੱਜ ਅਸੀਂ ਪੈਰਾਂ ਭਾਰ ਬੈਠਣਾ ਬੰਦ ਕਰਤਾ।
ਇਹ ਵੀ ਇੱਕ ਕਾਰਨ ਆ।
ਬਹੁਤ ਵੱਡਾ। ਜਦੋਂ ਅਸੀਂ ਪੈਰਾਂ ਭਾਰ ਬਹਿੰਦੇ ਸੀ ਨਾ ਫਰੂਕੀ ਸਾਹਿਬ, ਮੈਂ ਆਹ ਚੀਜ਼ਾਂ ਦਿਖਾਉਣਾ ਜਿਹੜੀਆਂ ਸਾਡੀਆਂ ਇਹ ਪਿੰਜਣੀਆਂ, ਆਹ ਚੀਜ਼ ਧਿਆਨ ਨਾਲ, ਇਸ ਤਰ੍ਹਾਂ ਜਦੋਂ ਨਾਲ ਹੁੰਦੀਆਂ ਸੀ, ਇੱਥੋਂ ਪ੍ਰੈਸ਼ਰ ਪੈਂਦਾ ਸੀ ਤੇ ਸਾਡੇ ਪੈਲਵਿਕ ਏਰੀਏ 'ਚ ਬਲੱਡ ਦਾ ਪ੍ਰੈਸ਼ਰ ਵੱਧਦਾ ਸੀ।
ਠੀਕ ਹੈ।
ਜਦੋਂ ਪੈਲਵਿਕ ਏਰੀਏ 'ਚ ਬਲੱਡ ਦਾ ਪ੍ਰੈਸ਼ਰ ਵੱਧਦਾ ਸੀ ਤਾਂ ਉਹ ਜਿੰਨੇ ਵੀ ਉਹ ਚੀਜ਼ਾਂ ਉੱਥੇ ਕੋਈ ਟੌਕਸਿਨ ਸੀ, ਉਹਨੂੰ ਰਿਮੂਵ ਕਰ ਦਿੰਦਾ ਸੀ, ਤਾਂ ਬਲੱਡ ਪ੍ਰੋਪਰ ਫਲੋ ਹੁੰਦਾ ਸੀ ਤੇ ਆਪਣਾ ਯੂਟਰਸ ਦੇ ਵਿੱਚ ਕੋਈ ਐਕਸਟਰਾ ਚੀਜ਼ ਡਿਪੋਜ਼ਿਟ ਨਹੀਂ ਹੁੰਦੀ ਸੀ। ਪਰ ਅੱਜ ਕੀ ਹੋ ਰਿਹਾ? ਪਹਿਲੇ ਨੰਬਰ ਤੇ ਸਵੇਰ ਪੇਟ ਸਾਫ਼ ਕਰਨ ਲੱਗਿਆ ਇੰਗਲਿਸ਼ ਟਾਇਲਟ ਯੂਜ਼ ਕੀਤੀ ਜਾ ਰਹੀ ਹੈ, ਪੈਰਾਂ ਭਾਰ ਬੈਠਣਾ ਬੰਦ ਹੋ ਗਿਆ। ਦੂਜੇ ਨੰਬਰ ਤੇ ਘਰ ਦੇ ਵਿੱਚ ਪੈਰਾਂ ਭਾਰ ਵਾਲੀ ਕਹਾਣੀ ਹੀ ਖਤਮ ਹੋ ਗਈ ਹੈ ਹੁਣ ਇਹ ਸਭ ਤੋਂ। ਔਰ ਤੀਜੇ ਇੱਕ ਹੋਰ ਵੱਡਾ ਕਾਰਨ ਫਾਸਟ ਫੂਡ।
Fast food.
ਬਿਲਕੁਲ ਜੀ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਖਤਰਨਾਕ ਮੈਦੇ ਵਾਲੀਆਂ ਚੀਜ਼ਾਂ, ਜਿਵੇਂ ਕਿ ਨਿਊਡਲ, ਜਿਵੇਂ ਕਿ ਮਕਰੋਨੀ, ਪਾਸਤਾ।
ਓਕੇ, ਅੱਛਾ, ਠੀਕ ਹੈ।
ਇਹ ਜਿਹੜਾ ਵੀ ਭੈਣਾ, ਮੈਂ ਦਾਅਵੇ ਨਾਲ ਕਹਿਣਾ, ਜਿਹੜੇ ਮਕਰੋਨੀ, ਨਿਊਡਲ, ਪਾਸਤਾ, ਇਹ ਮੈਦੇ ਵਾਲੀ ਚੀਜ਼ਾਂ ਦਾ ਜ਼ਿਆਦਾ ਸੇਵਨ ਕਰਦੇ ਆ, ਮੇਰੀ ਗੱਲ ਲਿਖ ਕੇ ਲੈ ਲਓ, ਆਉਣ ਵਾਲੇ ਸਮੇਂ 'ਚ ਫਾਈਬਰੇਟ ਬਣਨਾ ਹੀ ਬਣਨਾ।
ਯੂਟਰਸ ਦੇ ਵਿੱਚ
ਬਿਲਕੁਲ ਇੱਕ ਸੌ ਇੱਕ ਪਰਸੈਂਟ। ਸਰ, ਸਾਨੂੰ ਚਿੱਟੀਆਂ ਚੀਜ਼ਾਂ ਅੱਜ ਤੋਂ ਪਹਿਲਾਂ ਸਾਡੇ ਗ੍ਰੰਥਾਂ 'ਚ ਲਿਖ ਦਿੱਤਾ ਜਾ ਚੁੱਕਿਆ ਕਿ ਚਿੱਟੀ ਚੀਜ਼ ਸਾਡੇ ਲਈ ਜ਼ਹਿਰ ਆ। ਸਭ ਤੋਂ ਪਹਿਲੇ ਨੰਬਰ ਤੇ ਚਿੱਟੇ ਨੰਬਰ ਚਿੱਟਾ ਕੀ ਆ ਗਿਆ?
ਨਮਕ, ਠੀਕ ਹੈ
ਮੈਦਾ। ਦੂਜੇ ਨੰਬਰ ਚਿੱਟਾ ਕੀ ਆ ਗਿਆ? ਨਮਕ। ਤੀਜੇ ਨੰਬਰ ਚਿੱਟਾ ਕੀ ਆ ਗਿਆ? ਦੁੱਧ। ਇਹ ਚਿੱਟੀਆਂ ਚੀਜ਼ਾਂ ਸਾਡੇ ਸਰੀਰ ਲਈ ਪਹਿਲਾਂ ਹੀ ਲਿਖਿਆ ਜਾ ਚੁੱਕਿਆ ਜ਼ਹਿਰ ਆ।
ਜੀ। ਜੀ
ਠੀਕ ਹੈ, ਇਹਨਾਂ ਨੂੰ ਆਪਾਂ ਬੰਦ ਕਰਨਾ ਪੈਣਾ, ਇਹ ਚੀਜ਼ ਸਾਨੂੰ ਦੇਖਣੀਆਂ ਪੈਣੀਆਂ। ਪਰ ਅੱਜ ਆਪਾਂ ਜਿਹੜੀ ਚੀਜ਼ ਤੁਹਾਡੇ ਸਾਹਮਣੇ ਲੈ ਕੇ ਆਏ ਆ ਫਾਰਮੂਲੇ ਰੂਪ ਦੇ ਵਿੱਚ, ਠੀਕ ਆ, ਇਹਦੇ ਵਿੱਚ ਇੱਕ ਚੀਜ਼ ਚਿੱਟੀ ਪਈ ਹੈ, ਪਰ ਉਹ ਚਿੱਟੀ ਚੀਜ਼ ਦਾ ਜਿਹੜਾ ਰਿਜ਼ਲਟ ਹੈ ਨਾ, ਉਹ ਅਲੱਗ ਚੀਜ਼ ਹੈ, ਅੰਮ੍ਰਿਤ ਵਾਲਾ।
ਜੀ, ਅੰਮ੍ਰਿਤ
ਤੇ ਅੱਜ ਆਪਾਂ ਜਿਹੜਾ ਫਾਰਮੂਲਾ ਨੁਸਖਾ ਦੇਣ ਲੱਗੇ ਆ, ਔਰ ਮੈਂ ਤੁਹਾਨੂੰ ਦਾਅਵਾ ਕਰਦਾ ਇਸ ਚੀਜ਼ ਨੂੰ, ਜਿਹੜਾ ਇਹਨਾਂ ਚੀਜ਼ਾਂ ਨੂੰ ਵਰਤੇਗਾ। ਪਹਿਲੀ ਗੱਲ ਇੱਕ ਚੀਜ਼ ਹੋਰ ਆ, ਜਿੰਦੇ ਕੋਈ ਫਾਈਬਰੇਡ ਸਿਸਟ ਬਣ ਗਈ ਏ, ਇਹ ਕਦੀ ਦਿਮਾਗ 'ਚ ਇਹ ਨਾ ਲੈ ਕੇ ਆ ਜਾਇਆ ਕਰੋ ਕਿ ਰਸੌਲੀ ਬਣ ਗਈ ਹੁਣ ਕੈਂਸਰ ਬਣ ਜਾਏਗਾ। ਐਵੇਂ ਨਹੀਂ ਕੈਂਸਰ ਬਣਦਾ। ਕੈਂਸਰ ਬਣਨ ਦੇ ਵੀ ਕਈ ਕਾਰਨ ਹੁੰਦੇ ਆ, ਘਬਰਾਉਣ ਦੀ ਲੋੜ ਨਹੀਂ। ਨਾਗੀ ਇਲੈਕਟ੍ਰੋਪੈਥੀ ਸੈਂਟਰ ਤੁਹਾਡੇ ਵਾਸਤੇ ਸੇਵਾ 'ਚ ਚੌਵੀ ਘੰਟੇ ਹਾਜ਼ਰ ਆ, ਜਦੋਂ ਮਰਜ਼ੀ ਸਾਡੇ ਕੋਲ ਆ ਜਾਓ, ਇਸ ਚੀਜ਼ਾਂ ਨੂੰ ਆਪਾਂ ਠੀਕ ਕਰਕੇ ਤੋਰਾਂਗੇ।
ਜੀ ਜੀ। ਅੱਛਾ, ਹੁਣ ਕਟਾਰੇ ਸਾਹਿਬ, ਸਾਨੂੰ ਇਹ ਨੁਸਖਾ ਫਾਰਮੂਲਾ ਦੱਸੋ ਵੀ ਇਹ ਕੀ ਕਰਨਾ ਹੈ ਤੇ ਇਹ ਇਹ ਕੀ ਚੀਜ਼ ਹੈਗੀ, ਇਹ ਵੀ ਸਾਨੂੰ ਸਮਝਾ ਦਿਓ।
ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਇਹ ਇਦਾਂ ਦੀ ਚੀਜ਼ ਆ ਜਿੰਨੇ ਤੁਹਾਡੇ ਹਾਰਮੋਨਸ, ਜਿੰਨੇ ਤੁਹਾਡੇ ਪੀਰੀਅਡ ਸਰਕਲ ਨੂੰ ਬੈਲੈਂਸ ਕਰਨਾ ਵਾ, ਜਿੰਨੇ ਤੁਹਾਡੇ ਮੂਡ ਜਿਹੜੇ ਸਵਿੰਗਸ ਹੋ ਰਹੇ ਨੇ, ਗੁੱਸਾ ਚਿੜਚਿੜਾਪਨ ਆ ਰਿਹਾ ਵਾ, ਔਰ ਜਿਹੜੇ ਤੁਹਾਡੇ ਅੱਜ ਗੱਠਾਂ ਬਣ ਚੁੱਕੀਆਂ ਨੇ, ਚਾਹੇ ਉਹ ਲਾਈਪੋਮਾ ਦੀਆਂ ਨੇ ਔਰ ਚਾਹੇ ਉਹ ਯੂਟਰਸ ਫਾਈਬਰੋਇਡ ਜਾਂ ਬ੍ਰੈਸਟ ਸਿਸਟ ਨੇ, ਉਹਨੂੰ ਇਹ ਰਾਮਬਾਣ ਦੇਗਾ। ਔਰ ਇਹ ਆਪਣੇ ਇਸ ਸੈਂਟਰ ਦਾ, ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ ਦਾ ਬ੍ਰਹਮਾਸਤਰ ਆ, ਜਿਹੜਾ ਕਿ ਆਪਾਂ ਲਿਕੁਇਡ ਦੇ ਰੂਪ ਦੇ ਵਿੱਚ ਤਿਆਰ ਕੀਤਾ ਵਾ, ਔਰ ਇਹਦਾ ਰਿਜ਼ਲਟ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਬਾਕਮਾਲ ਆ।
ਠੀਕ ਜੀ ਜੀ।
ਬਿਲਕੁਲ ਜੀ
ਤੇ ਫਿਰ ਇਹ ਦੱਸੋ ਜੀ, ਹੁਣ ਤੁਸੀਂ ਇਹ ਕੀ ਮਿੱਠਾ ਸੋਡਾ ਹੈਗਾ, ਇਹ ਕਿਸ ਚੀਜ਼ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਮੌਤ ਤੋਂ ਇਲਾਵਾ ਬਾਕੀ ਸਾਰੀਆਂ ਸਮੱਸਿਆਵਾਂ ਦਾ, ਦਿੱਕਤਾਂ ਦਾ, ਪਰੇਸ਼ਾਨੀਆਂ ਦਾ ਜਿਹੜਾ ਹੱਲ ਇਸ ਨੀਲੇ ਨੀਲੇ ਰੂਪੀ ਪਾਣੀ, ਗ੍ਰੀਨ ਪਾਣੀ ਦੇ ਵਿੱਚ?
ਬਿਲਕੁਲ ਜੀ ਬਿਲਕੁਲ। ਸਾਡੇ ਕੋਲ ਬੜੇ ਕੇਸ ਆ ਰਹੇ ਸੀਗੇ ਇਸ ਸਮੱਸਿਆਵਾਂ ਦੇ, ਕਿਉਂਕਿ ਅਸੀਂ ਸਿਰਫ ਦੋ ਜਣੇ ਆ, ਮੈਂ ਔਰ ਡਾਕਟਰ ਸਾਹਿਬ ਨਾਗੀ ਸਾਹਿਬ, ਅਸੀਂ ਦੋ ਜਣੇ ਇੰਨਿਆਂ ਨੂੰ ਨਹੀਂ ਸਾਂਭ ਸਕਦੇ। ਇਸ ਕਰਕੇ ਅੱਜ ਅਸੀਂ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਆਪਦੀਆਂ ਗੱਠਾਂ ਨੂੰ ਠੀਕ ਕਰਨ ਦੇ ਲਈ ਨੁਸਖਾ ਦੇਤਾ। ਅਸੀਂ ਨਹੀਂ ਕਹਿੰਦੇ ਸਾਡੇ ਕੋਲੇ ਆਓ, ਸਾਡੇ ਕੋਲੇ ਸਿਰਫ ਉਹ ਆਵੇ ਜਿਹੜਾ ਕ੍ਰੋਨਿਕਲ ਡਿਸੀਜ਼ ਚ ਵਾ, ਜਿਹਨੂੰ ਸਾਰੇ ਡਾਕਟਰਾਂ ਕੋਲੋਂ, ਜਿਹਨੂੰ ਸਿਰਫ ਹੱਲ ਮਿਲ ਗਿਆ ਕਿ ਆਪਰੇਸ਼ਨ, ਸਾਡੇ ਕੋਲੇ ਉਹ ਆਵੇ ਕ੍ਰੋਨਿਕਲ ਡਿਸੀਜ਼ ਵਾਲਾ।
ਹੂੰ,
ਜਿੰਦੇ ਕੋਲੇ ਹਜੇ ਸਮਾਂ ਹੈਗਾ ਵਾ ਕਿ ਮੈਂ ਆਪਦੇ ਘਰੇ ਠੀਕ ਹੋ ਸਕਦਾ, ਉਹਨੂੰ ਸਾਡੇ ਕੋਲੇ ਆਉਣ ਦੀ ਲੋੜ ਨਹੀਂ। ਜਿੰਦਾ ਹੱਲ ਆਪਰੇਸ਼ਨ ਆ, ਉਹ ਸਾਡੇ ਕੋਲੇ ਆਵੇ, ਆਪਰੇਸ਼ਨ ਨਹੀਂ ਹੋਣ ਦੇਵਾਂਗੇ।
ਕਿਆ ਬਾਤ,
ਬਿਨਾਂ ਆਪਰੇਸ਼ਨ ਤੋਂ ਆਪਾਂ ਯੂਟਰਸ ਫਾਈਬਰੇਡ ਔਰ ਬ੍ਰੈਸਟ ਸਿਸਟ ਨੂੰ, ਗੱਠਾਂ ਨੂੰ ਰਿਮੂਵ ਕਰਾਂਗੇ। ਔਰ ਜਿਹੜੀ ਇਹ ਚੀਜ਼ ਵਾ, ਇਹ ਅੱਜ ਤੱਕ ਕੋਈ vaid, ਕੋਈ ਡਾਕਟਰ ਔਰ ਕਿਸੇ ਨੇ ਵੀ ਨਹੀਂ ਤੁਹਾਨੂੰ ਦੱਸਿਆ ਹੋਣਾਗਾ ਜਿਹੜੀ ਅੱਜ ਲੈ ਕੇ ਆਏ ਏ ਐਸ ਫਰੂਕੀ ਸਾਹਿਬ, ਕਲੌਂਜੀ ਦਾ ਸਿਰਕਾ।
ਕਲੌਂਜੀ ਦਾ ਸਿਰਕਾ, ਕੀ ਬਾਤ ਹੈ
ਬਿਲਕੁਲ ਜੀ ਬਿਲਕੁਲ, ਕਲੌਂਜੀ ਦਾ ਸਿਰਕਾ। ਔਰ ਇਹ ਸਿਰਕੇ ਦੇ ਮੈਂ ਫਾਇਦੇ ਦੱਸ ਦਿੰਦਾ। ਸਭ ਤੋਂ ਪਹਿਲਾ ਫਾਇਦਾ, ਜਿੰਦਾ ਡਾਈਜੈਸ਼ਨ ਖਰਾਬ ਆ, ਡਾਈਜੈਸ਼ਨ ਸਹੀ ਕਰੇਗਾ। ਜਿਹਨੂੰ ਤਵਚਾ ਦੀ ਸਮੱਸਿਆ, ਸਕਿਨ ਦੀ ਸਮੱਸਿਆ, ਸਕਿਨ ਸਹੀ ਕਰੇਗਾ। ਜਿੰਦੇ ਪੈਰਾਂ ਚੋਂ ਸੇਕ ਨਿਕਲਦਾ, ਹੱਥ ਪੈਰ ਸੁੰਨਦੇ, ਬਲੱਡ ਪ੍ਰੈਸ਼ਰ, ਸ਼ੂਗਰ, ਜਿੰਨੀਆਂ ਸਮੱਸਿਆਵਾਂ ਗਿਣਾ ਦੇਵਾਂ ਉਨੀਆਂ ਘੱਟ। ਔਰ ਸਭ ਤੋਂ ਵਧੀਆ ਮੇਜਰ ਜਿਹੜਾ ਹੈਗਾ ਵਾ ਉਹ ਵਾ ਗੱਠਾਂ ਵਾਸਤੇ।
ਜੀ।
ਅੱਜ ਆਪਾਂ ਇਹਨੂੰ ਲੈ ਕੇ ਆਏ ਔਰ ਇਹਦਾ ਨੁਸਖਾ ਜਿਹੜਾ ਬਣਾਉਣਾ ਬੜਾ ਹੀ ਸ਼ਾਨਦਾਰ ਔਰ ਬੜਾ ਹੀ ਸੌਖਾ, ਕੋਈ ਸਮਾਂ ਨਹੀਂ ਲੱਗਣਾ ਤੁਹਾਨੂੰ ਔਰ ਉਹਨੂੰ ਲੈਣ ਦਾ ਵੀ ਕੋਈ ਸਮਾਂ ਨਹੀਂ। ਸਭ ਤੋਂ ਪਹਿਲਾਂ ਆਪਾਂ ਇੱਕ ਗਲਾਸ ਨੋਰਮਲ ਪਾਣੀ, ਜਿਹੜਾ ਕਿ ਘੜੇ ਵਾਲਾ ਹੋਊਗਾ, ਸ਼ਰਤ ਹੋਏਗੀ ਘੜੇ ਵਾਲਾ, ਘੜੇ ਵਾਲੇ ਪਾਣੀ ਦਾ ਤੁਸੀਂ ਇੱਕ ਗਲਾਸ ਲੈ ਕੇ ਉਹਦੇ ਵਿੱਚ ਇੱਕ ਚਮਚ ਕਲੌਂਜੀ ਦੇ ਸਿਰਕੇ ਦਾ ਐਡ ਕਰ ਦੇਣਾ।
ਠੀਕ ਠੀਕ,
ਬਸ ਇਹਨੂੰ ਇੱਦਾਂ ਐਡ ਕਰਕੇ ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਇੱਕ ਚੁਟਕੀ ਮਿੱਠਾ ਸੋਡਾ ਐਡ ਕਰ ਦੇਣਾ। ਬਸ ਇਹ ਨੁਸਖਾ ਤੁਹਾਡਾ ਬਣ ਕੇ ਤਿਆਰ ਬਰ ਤਿਆਰ।
ਕੀ ਬਾਤ।
ਇਹ ਨੁਸਖਾ ਤੁਸੀਂ ਇੱਦਾਂ ਹੀ ਔਰ ਇੱਕ ਗਲਾਸ ਜਿਹੜਾ ਇਹ ਤੁਸੀਂ ਇਹ ਤੁਹਾਡਾ ਬਣ ਜਾਏਗਾ ਔਰ ਇੱਕ ਗਲਾਸ ਨੂੰ ਤੁਸੀਂ ਇਸ ਤੋਂ ਬਾਅਦ ਪੀਣ ਲੱਗ ਜਾਣਾ। ਔਰ ਪੀਂਦਿਆਂ ਸਾਰ ਕੁਛ ਕੁ ਦਿਨਾਂ ਦੇ ਵਿੱਚ ਹੀ, ਪਹਿਲੇ ਪੰਦਰਾਂ ਦਿਨਾਂ ਦੇ ਵਿੱਚ ਹੀ ਤੁਹਾਨੂੰ ਤੁਹਾਡੀਆਂ ਸਮੱਸਿਆਵਾਂ ਤੋਂ ਛੁਟਕਾਰਾ ਆਏਗਾ। ਕਿਹੜੀਆਂ ਸਮੱਸਿਆਵਾਂ ਤੋਂ
ਹੁਣ ਮੇਰਾ ਸਵਾਲ ਵੀ ਇਹੀ ਹੈ ਜੀ ਕਿ ਕੀ ਕਰੇਗਾ ਇੱਕ ਗਲਾਸ?
ਮੈਂ ਦੱਸਦਾ ਵਾਂ, ਜਸਟ ਇੱਕ ਮਿੰਟ। ਜਿਹੜੀਆਂ ਸਮੱਸਿਆਵਾਂ ਤੋਂ ਛੁਟਕਾਰਾ ਆਏਗਾ, ਇਹ ਨਹੀਂ ਕਿ ਪੰਦਰਾਂ ਦਿਨ ਚ ਗੱਠਾਂ ਗਾਇਬ, ਪੰਦਰਾਂ ਦਿਨ ਦੇ ਵਿੱਚ ਤੁਹਾਡੇ ਮੂਡ ਸਹੀ, ਪੰਦਰਾਂ ਦਿਨ ਦੇ ਵਿੱਚ ਤੁਹਾਡੇ ਗੱਠਾਂ ਦੀ ਦਰਦ ਸਹੀ, ਪੰਦਰਾਂ ਦਿਨ ਦੇ ਵਿੱਚ ਜਿਹੜੀਆਂ ਦਿੱਕਤਾਂ ਦੇ ਰਹੀਆਂ ਨੇ ਗੱਠਾਂ ਤੁਹਾਨੂੰ, ਉਹ ਗੱਠਾਂ ਬੰਦ। ਔਰ ਉਸ ਤੋਂ ਬਾਅਦ ਆ ਗਿਆ ਇੱਕ ਗਲਾਸ ਕੀ ਕਰੇਗਾ ਫਰੂਕੀ ਸਾਹਿਬ?
ਜੀ
ਇੱਕ ਗਲਾਸ ਤੁਹਾਡੀਆਂ ਗੱਠਾਂ ਖਤਮ ਕਰੇਗਾ, ਇੱਕ ਗਲਾਸ ਤੁਹਾਡਾ ਡਾਈਜੈਸ਼ਨ ਸਹੀ ਕਰੇਗਾ ਕਿਉਂਕਿ ਇਹਦੇ ਵਿੱਚ ਕਲੌਂਜੀ ਦਾ ਸਿਰਕਾ ਪੈ ਚੁੱਕਾ ਵਾ। ਇੱਕ ਗਲਾਸ ਸੁੱਤੇ ਹੱਥ ਪੈਰਾਂ ਨੂੰ ਉਠਾ ਦੇਗਾ, ਇੱਕ ਗਲਾਸ ਬ੍ਰੈਸਟ ਸਿਸਟ ਜਾਂ ਯੂਟਰਸ ਫਾਈਬਰੋਇਡ ਖਤਮ ਕਰਨ ਦੀ ਸ਼ਕਤੀ ਰੱਖਦਾ ਔਰ ਇੱਕ ਗਲਾਸ ਵਧਿਆ ਬਲੱਡ ਪ੍ਰੈਸ਼ਰ, ਅਪ ਹੋਈ ਸ਼ੂਗਰ ਔਰ ਸੁੱਤੇ ਹੱਥ ਪੈਰ ਤੇ ਕੋਲੇਸਟ੍ਰੋਲ ਉਹਨੂੰ ਸਹੀ ਕਰੇਗਾ। ਇੱਕ ਗਲਾਸ ਏਡੀ ਸ਼ਕਤੀ ਰੱਖਦਾ ਵਾ।
ਜੀ। ਅੱਛਾ, ਹੁਣ ਸਾਨੂੰ ਇਹ ਵੀ ਦੱਸ ਦਿਓ ਕਿ ਇਹ ਜਿਹੜਾ ਇੱਕ ਗਲਾਸ ਹੈ ਨਾਗੀ ਸਾਹਿਬ, ਇਸਤੇਮਾਲ ਕਦੋਂ ਕਰਨਾ ਹੈ, ਫਿਰ ਇਹ ਵੀ ਦੱਸ ਦਿਓ ਕਿ।
ਬਿਲਕੁਲ ਫਰੂਕੀ ਸਾਹਿਬ, ਇਹਨੂੰ ਵਰਤਣ ਦਾ ਸਹੀ ਤਰੀਕਾ ਰਾਤ ਨੂੰ ਸੌਣ ਲੱਗਿਆ, ਸੌਣ ਦੇ ਟਾਈਮ ਤੇ, ਸੌਣ ਦੇ ਟਾਈਮ ਤੇ। ਔਰ ਮੈਂ ਗੱਲ ਕਰਾਂ, ਕੋਈ ਵੀ ਚੀਜ਼ਾਂ ਦੇ ਫਾਇਦੇ ਵੀ ਹੁੰਦੇ ਤੇ ਨੁਕਸਾਨ ਵੀ ਹੁੰਦੇ, ਇਹ ਚੀਜ਼ ਦਾ ਤੁਸੀਂ ਖਿਆਲ ਆਪ ਰੱਖਣਾ।
ਠੀਕ ਹੈ
ਹੁਣ ਇਹਨੂੰ ਵਰਤਣ ਲੱਗਿਆ, ਜਦੋਂ ਵੀ ਇਹਨੂੰ ਵਰਤਣਾ, ਇੱਕ ਘੰਟੇ ਦਾ ਖਾਣ ਪੀਣ ਦਾ ਗੈਪ ਹੋਣਾ ਚਾਹੀਦਾ।
ਜੀ। ਜੀ
ਮਤਲਬ ਕਿ ਇੱਕ ਘੰਟਾ ਜਾਂ ਕੁਝ ਪਹਿਲੋਂ ਖਾ ਲਓ ਜਾਂ ਇੱਕ ਘੰਟਾ ਬਾਅਦ ਖਾਣਾ।
ਠੀਕ ਹੈ,
ਵੈਸੇ ਸਹੀ ਤਰੀਕਾ ਇਹਦਾ ਕਿ ਖਾਣਾ ਤੁਸੀਂ ਅੱਠ ਕੁ ਵਜੇ, ਸਾਢੇ ਸੱਤ, ਵੈਸੇ ਕਾ ਖਾਣਾ ਸੂਰਜ ਖੜੇ ਖਾਣਾ ਚਾਹੀਦਾ। ਇਹਨੂੰ ਅੱਠ ਕੁ ਵਜੇ ਦਾ ਸੇਵਨ ਕਰ ਲਓ, ਸੱਤ ਵਜੇ ਤੁਸੀਂ ਭੋਜਨ ਕਰ ਲਿਆ, ਅੱਠ ਵਜੇ ਇਹਦਾ ਸੇਵਨ ਕਰ ਲਓ, ਉਦੋਂ ਬਾਅਦ ਚ ਆਪਦਾ ਹਜਮ ਕਰਕੇ ਇਹਨੂੰ ਸੌਵੋ ਔਰ ਰਾਤ ਨੂੰ ਸੌਣ ਲੱਗਿਆ ਇਹਨੂੰ ਪੀਣਾ। ਸਹੀ ਤਰੀਕਾ ਇਹਦਾ ਇਹੀ ਹੈ।
ਠੀਕ ਹੈ ਜੀ।
ਹਾਂਜੀ
ਜੀ ਜੀ ਜੀ। ਅੱਛਾ ਕਰਨ ਸਾਹਿਬ, ਫਿਰ ਜਿਹੜਾ ਇਹ ਚੀਜ਼ ਹੈਗੀ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਕਿ ਇਹਨੂੰ ਪੀਣ ਦਾ ਢੰਗ ਕਿਹੜਾ ਹੈ, ਕੋਈ ਸਾਵਧਾਨੀ ਵੀ ਵਰਤਣ ਦੀ ਜ਼ਰੂਰਤ ਪਏਗੀ, ਮਤਲਬ ਕੋਈ ਪਰਹੇਜ਼ ਵੀ ਰੱਖਣੇ ਪੈਣਗੇ ਇਸ ਸਿਰਕੇ ਦੇ, ਕਲੌਂਜੀ ਵਾਲੇ ਸਿਰਕੇ ਦਾ ਨੁਸਖਾ ਪੀਣ ਵਾਸਤੇ? ਔਰ ਤੁਸੀਂ ਅਗਰ ਕਿਸੇ ਨੇ ਮਿਲਣਾ ਹੋਵੇ, ਤੁਸੀਂ ਮਿਲੋਗੇ ਕਿੱਥੇ?
ਬਿਲਕੁਲ ਜੀ ਬਿਲਕੁਲ, ਜਿਵੇਂ ਕਿ ਸਾਵਧਾਨੀ ਨਾਗੀ ਸਾਹਿਬ ਨੇ ਦੱਸਤੀ ਆ ਕਿ ਇਹਨੂੰ ਲੈਣ ਤੋਂ ਪਹਿਲਾਂ ਤੇ ਲੈਣ ਤੋਂ ਬਾਅਦ ਤੁਸੀਂ ਕਿਸੇ ਵੀ ਚੀਜ਼ ਦਾ ਸੇਵਨ ਨਹੀਂ ਕਰ ਸਕਦੇ। ਇਹਨੂੰ ਲੈਣ ਤੋਂ ਪਹਿਲਾਂ ਤੁਸੀਂ ਖਾਣਾ ਖਾ ਲਓ, ਔਰ ਇਹਨੂੰ ਲੈਣ ਤੋਂ ਬਾਅਦ ਕਈਆਂ ਦਾ ਹੁੰਦਾ ਕਿ ਚੱਲ ਇੱਕ ਗਲਾਸ ਪਾਣੀ ਪੀ ਲਿਆ, ਹੁਣ ਸੌਣ ਲੱਗਿਆ ਇੱਕ ਗਲਾਸ ਦੁੱਧ ਵੀ ਪੀ ਲਈਏ। ਦੁੱਧ ਇਹਦੇ ਵਿੱਚ ਤੁਸੀਂ ਨਹੀਂ ਪੀਣਾ। ਔਰ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਜਿੰਨੇ ਵੀ ਭੈਣਾਂ ਤੇ ਭਰਾ ਸਾਡੇ ਵੀਡੀਓ ਦੇਖ ਰਹੇ ਨੇ, ਚਾਹੇ ਇੱਥੇ ਦੇਖ ਰਹੇ ਨੇ ਚਾਹੇ ਬਾਹਰ ਬੈਠੇ ਦੇਖ ਰਹੇ ਨੇ, ਦੁੱਧ ਦਾ ਸੇਵਨ ਜਿੰਨਾ ਵੀ ਹੋ ਸਕਦਾ ਓਨਾ ਘੱਟ ਕਰੋ। ਅਸੀਂ ਦੁੱਧ ਨੂੰ ਮਾੜਾ ਨਹੀਂ ਕਹਿ ਰਹੇ, ਪਰ ਦੁੱਧ ਦਾ ਸੇਵਨ ਤੁਸੀਂ ਜਿੰਨਾ ਘੱਟ ਕਰੋਗੇ ਓਨਾ ਤੁਹਾਨੂੰ ਇਹ ਫਾਇਦਾ ਕਰੇਗਾ। ਔਰ ਲਾਸਟ ਤੇ ਮੈਂ ਇੱਕ ਗੱਲ ਦੱਸ ਦਿੰਦਾ ਭੈਣਾਂ ਵਾਸਤੇ, ਜਿਨ੍ਹਾਂ ਦੇ ਯੂਟਰਸ ਫਾਈਬਰੋਇਡ ਨੇ ਔਰ ਜਿਨ੍ਹਾਂ ਨੂੰ ਮੈਂਸਿਸ ਸਰਕਲ ਆ ਰਿਹਾ ਹੁੰਦਾ, ਪੀਰੀਅਡ ਆਏ ਹੁੰਦੇ ਨੇ, ਜਦੋਂ ਪੀਰੀਅਡ ਆਏ ਹੁੰਦੇ ਨੇ ਉਸ ਉਦੋਂ ਦੋ ਦਿਨ, ਪਹਿਲੇ ਦੋ ਦਿਨ ਤੁਸੀਂ ਨਹਾਉਣਾ ਨਹੀਂ।
ਠੀਕ ਹੈ,
ਨਹਾਉਣ ਦਾ ਮਤਲਬ ਤੁਸੀਂ ਉਦੋਂ ਸਿਰ ਨਹੀਂ ਧੋਣਾ।
ਠੀਕ ਹੈ।
ਸਿਰ ਨਹੀਂ ਧੋਣਾਗਾ, ਜੇ ਅੰਦਰ ਧੋਵੋਗੇ ਤਾਂ ਉਹ ਤੁਹਾਡੇ ਯੂਟਰਸ ਫਾਈਬਰੋਇਡ ਬਣਨ ਦਾ ਕਾਰਨ ਬਣਦਾ ਵਾ। ਔਰ ਉਸ ਤੋਂ ਬਾਅਦ ਜਿਹੜਾ ਆਪਣਾ ਮਿਲਣ ਦਾ ਸਮਾਂ ਵਾ ਜੀ, Garha road, Taj market, near bus stand, Crystal Plaza, ਇੱਥੇ ਆਪਣਾ ਅਠੱਤੀ ਨੰਬਰ ਐਸਸੀਓ ਆ, ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ, ਬੱਸ ਸਟੈਂਡ ਤੋਂ ਬਿਲਕੁਲ ਸਿੱਧਾ ਵਾ। ਸਕਰੀਨ ਦੇ ਉੱਪਰ ਆਪਣੇ ਦੋ ਨੰਬਰ ਚੱਲ ਰਹੇ ਨੇ, ਅਪਾਇੰਟਮੈਂਟ ਦੇ ਨਾਲ ਹੀ ਤੁਸੀਂ ਮਿਲ ਸਕਦੇ ਹੋ, ਵਿਦਆਊਟ ਅਪਾਇੰਟਮੈਂਟ ਨਹੀਂ ਮਿਲਿਆ ਜਾਂਦਾਗਾ। ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਅਸੀਂ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਅਵੇਲੇਬਲ ਹੁੰਨੇ ਆ। ਧੰਨਵਾਦ।
ਜੀ ਜੀ ਜੀ। ਅੱਛਾ, ਫਿਰ ਜਿਹਨਾਂ ਨਾਲ ਇਹਨਾਂ ਦਾ ਕੰਮ ਨਹੀਂ ਬਣੇਗਾ ਡਾਕਟਰ ਸਾਹਿਬ, ਫਿਰ ਇਸ ਸਿਰਕੇ ਨਾਲ, ਕਲੌਂਜੀ ਦੇ ਮਿੱਠੇ ਸੋਡੇ ਨਾਲ, ਤੇ ਫਿਰ ਉਹਨਾਂ ਵਾਸਤੇ ਤੁਸੀਂ ਅਲਟਰਨੇਟ, ਤੁਸੀਂ ਕਹਿ ਰਹੇ ਹੋ ਵੀ ਅਸੀਂ ਆਪਰੇਸ਼ਨ ਨਹੀਂ ਹੋਣ ਦਿੰਦੇ, ਇਹ ਕੀ ਗੱਲ ਹੈਗਾ? ਬੜਾ ਵੱਡਾ ਦਾਅਵਾ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਯੂਟਰਸ ਦਾ ਅਸੀਂ ਰਿਮੂਵ ਨਹੀਂ ਹੋਣ ਦਿੰਦੇ, ਅਸੀਂ ਯੂਟਰਸ ਦੇ ਵਿੱਚੋਂ ਰਸੌਲੀਆਂ ਰਿਮੂਵ ਕਰ ਦਾਂਗੇ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਜਿਵੇਂ ਕਲੌਂਜੀ ਦੇ ਸਿਰਕੇ ਦੀ ਗੱਲ ਕੀਤੀ ਹੈ, ਇਹ ਆਪਦੇ ਆਪ 'ਚ ਇੱਕ ਬਾ ਕਮਾਲ ਆ। ਇਸ ਤਰ੍ਹਾਂ ਦਾ ਜਿਵੇਂ ਸਿਰਕਾ ਆਪਣੇ ਆਪ 'ਚ ਇੱਕ ਤਾਕਤ ਰੱਖਦਾ ਨਾ, ਉਸ ਦੇ ਤਰੀਕੇ ਨਾਲ ਅਸੀਂ ਜਿਹੜੇ ਸਿਰਕੇ ਅਰਕ ਵਗੈਰਾ ਕੁਝ ਪਲਾਂਟਸ ਦੇ ਆ, ਅਸੀਂ ਇਸ ਬ੍ਰਹਮ ਅਸਤਰ ਦੇ ਵਿੱਚ ਪਾਏ ਹੁੰਦੇ ਆ।
ਜੀ, ਠੀਕ ਹੈ,
ਅਲੱਗ-ਅਲੱਗ, ਜਿਵੇਂ ਅਲੱਗ-ਅਲੱਗ ਬੋਤਲਾਂ ਹੁੰਦੀਆਂ, ਉਹ ਅਸੀਂ ਅਲੱਗ-ਅਲੱਗ ਤਿਆਰ ਕਰਕੇ ਦਿੰਦੇ ਆ।
ਠੀਕ
ਮੇਨ ਦੇਖੋ ਇੱਕ ਚੀਜ਼ ਆ ਨਾ, ਫਾਈਬਰ ਨੂੰ ਠੀਕ ਕਰਨਾ ਕੋਈ ਵੱਡੀ ਗੱਲ ਨਹੀਂ, ਬਸ ਇੱਕੋ ਚੀਜ਼ ਹੈ, ਜਿਸ ਏਰੀਏ ਵਿੱਚ ਸਿਸਟ ਫਾਈਬਰੋਇਡ ਬਣ ਗਈ ਆ, ਉਸ ਏਰੀਏ ਵਿੱਚ ਆਪਾਂ ਬਲੱਡ ਦਾ ਫਲੋ ਵਧਾਉਣਾ।
ਠੀਕ ਹੈ।
ਇਹ ਹੁਣ ਦੇਖੋ ਜਿਵੇਂ ਡਾਕਟਰ ਸਾਹਿਬ ਨੇ ਬੋਲਿਆ ਸੈੱਲ, ਟਿਸ਼ੂ, ਆਰਗਨ ਸਿਸਟਮ, ਇਹ ਸੈੱਲ ਤੇ ਕੰਮ ਕਰਦਾ। ਇਹਨੇ ਜੜ ਨੂੰ ਕਵਰ ਕਰਨਾ। ਜੋ ਜੜ ਨੂੰ ਪਾਣੀ ਦੇਣਾ ਸ਼ੁਰੂ ਕਰਾਂਗੇ ਤਾਂ ਦਰਖਤ ਆਟੋਮੈਟਿਕ ਹਰਿਆ ਭਰਿਆ ਹੋ ਜਾਏਗਾ। ਉਹ ਚਾਹੇ ਉਹ ਬ੍ਰੈਸਟ ਫਾਈਬਰੋਇਡ, ਬ੍ਰੈਸਟ ਸਿਸਟ ਹੋਵੇ, ਚਾਹੇ ਉਹ ਯੂਟਰਸ ਸਿਸਟ ਹੋਵੇ, ਚਾਹੇ ਉਹ ਲਾਈਪੋਮਾ ਦੀਆਂ ਗੰਢਾਂ ਹੋਣ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਮੈਂ ਤੁਹਾਨੂੰ ਫਿਰ ਕਹਿੰਨਾ, ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਫੋਨ ਚੱਕੋ, ਨਾਗੀ ਇਲੈਕਟ੍ਰੋਪੈਥੀ ਸੈਂਟਰ ਤੇ ਕਾਲ ਕਰੋ, ਅਪਾਇੰਟਮੈਂਟ ਲੈ ਕੇ ਇੱਥੇ ਪਹੁੰਚੋ, ਰਿਜ਼ਲਟ ਦੇ ਕੇ ਤੋਰਾਂਗੇ।
ਕੀ ਬਾਤ ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਕਲੌਂਜੀ ਦਾ ਜਿਹੜਾ ਸਿਰਕਾ ਹੈਗਾ, ਜੇਕਰ ਅਸੀਂ ਯੂਜ਼ ਕਰਨਾ ਸ਼ੁਰੂ ਕਰ ਦਈਏ ਮਿੱਠੇ ਸੋਡੇ ਦੇ ਨਾਲ, ਤਾਂ ਜਿਹੜੀਆਂ ਯੂਟਰਸ ਦੀਆਂ ਜਾਂ ਸਰੀਰ ਦੇ ਵਿੱਚ ਕਿਤੇ ਵੀ ਗੰਢਾਂ ਹੋਣ ਤਾਂ ਉਹਨਾਂ ਨੂੰ ਫਰਕ ਪੈਣਾ ਜਿਹੜਾ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸ਼ੁਰੂ ਹੋ ਸਕਦਾ ਹੈ। ਔਰ ਪਰ ਮੇਰੀ ਗੁਜ਼ਾਰਿਸ਼ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਜਾਂ ਤਾਂ ਸੰਬੰਧਿਤ ਡਾਕਟਰ ਡਾਕਟਰ ਕਰਨ ਕਟਾਰੀਆ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ, ਡਾਕਟਰ ਨਾਗੀ ਜੀ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ, ਜਾਂ ਫਿਰ ਆਪਣੇ ਨੇੜਲੇ ਡਾਕਟਰ vaid ਹਕੀਮ ਦੀ ਸਲਾਹ ਦੇ ਨਾਲ ਉਹਨਾਂ ਦੀ ਇੱਛਾ ਮੁਤਾਬਕ ਹੀ ਤੁਸੀਂ ਇਹ ਨੁਸਖਾ ਫਾਰਮੂਲਾ ਇਸਤੇਮਾਲ ਦੇ ਵਿੱਚ ਲੈ ਕੇ ਆਉਣਾ। ਲੇਕਿਨ ਮੇਰੀ ਗੁਜ਼ਾਰਿਸ਼ ਤੁਹਾਨੂੰ ਇਹੀ ਹੈ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਦਿਆ ਕਰੋ ਜਿਨ੍ਹਾਂ ਵਾਸਤੇ ਅਸੀਂ ਬਣਾਈ ਹੈ, ਜਿਹੜੇ ਲੋਕ ਤੁਹਾਨੂੰ ਲੱਗਦੇ ਨੇ ਕਿ ਯਾਰ ਯੂਟਰਸ ਬਾਰ-ਬਾਰ ਉਹਨਾਂ ਦੀ ਫਾਈਬਰੋਇਡਸ ਹੋ ਰਹੀ ਹੈ, ਇਸ ਕਰਕੇ ਬੱਚੇ ਲੈਣ ਦੇ ਵਿੱਚ ਵੀ ਬੜੀ ਦਿੱਕਤ ਹੋ ਰਹੀ ਹੈ, ਜਿਹੜਾ ਕੁਦਰਤ ਨੇ ਸਰਕਲ ਬਣਾਇਆ ਹੋਇਆ ਉਸ ਵੇਲੇ ਵੀ ਬੜੀ ਤੰਗ ਸਾਡੀਆਂ ਭੈਣਾਂ ਹੁੰਦੀਆਂ ਨੇ, ਜਾਂ ਫਿਰ ਜਿਨ੍ਹਾਂ ਨੂੰ ਲੱਗਦਾ ਕਿ ਸਾਰੀ ਬਾਡੀ ਦੇ ਉੱਤੇ ਥਾਂ ਥਾਂ ਦੇ ਉੱਤੇ ਫੈਟ ਬਾਲਸ ਜਾਂ ਗੰਢਾਂ ਬਣ ਗਈਆਂ ਨੇ, ਉਹਨਾਂ ਵਾਸਤੇ ਵੀ ਬੜਾ ਕਾਰਗਰ ਸਾਬਿਤ ਹੋ ਸਕਦਾ। ਸੋ ਉਹਨਾਂ ਨਾਲ ਤੁਸੀਂ ਇਹ ਵੀਡੀਓ ਸ਼ੇਅਰ ਜ਼ਰੂਰ ਕਰਦਿਆ ਕਰੋ। ਧੰਨਵਾਦ।